ਬਹੁਤ ਹੀ ਸਤਿਕਾਰਯੋਗ ਦੋਸਤੋ ਫਤਿਹ ਅੱਜ ਕਰਦੇ ਆ ਰੈਕਟ ਦੀ ਕਾਰਸਾ ਰੈਕਟ ਦੇ ਪਤੇ ਮੈਂ ਤੇ ਮੇਰੇ ਨਾਲ ਜਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਵਕ ਵਕ ਪਿੰਡਾਂ ਦੇ ਸਤਿਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌਹ ਖਾਣੀ ਹੈ ਕਿ ਕਿਸੇ ਵੀ ਜਿਹੜਾ ਨਸ਼ਾ ਤਸਕਰਾ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌਹ ਖਾਣਗੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀਂ ਅਸੀਂ ਫਲਾਕ ਸੰਗ ਦੇ ਫਲਾਕ ਸੰਗ ਦੇ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਹਣੋ ਸ਼ੁਰੂ ਕੀਤੀ ਮਹੱਮਾ ਸ਼ੁਰੂ ਕੀਤੀ ਮਹੱਮਾ ਜੋਤ ਨਸ਼ਿਆ ਅਬਰਧ ਜੋਤ ਨਸ਼ਿਆ ਅਬਰਧ ਦੀ ਭਰਪੂਰ ਸ਼ਬਦਾਂ ਵਿੱਚ ਦੀ ਭਰਪੂਰ ਸ਼ਬਦਾਂ ਵਿੱਚ ਸਲਾਹਾਂ ਸਲਾਹ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਂ ਸਾਰੇ ਅਸੀਂ ਸਾਰੇ ਪ੍ਰਮਾਤਮਾ ਨੂੰ ਪ੍ਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌਂ ਖੰਦੇ ਹਾਂ ਸੌਂ ਖੰਦੇ ਹਾਂ ਕਿ ਸਾਡੀ ਪੰਚਾਇਤ ਤੇ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਜਾਂ ਸੰਥੈਟਿਕ ਡਰੱਗ ਸੰਥੈਟਿਕ ਡਰੱਗ ਦੇ ਤਸਕਰ ਦੀ ਦੇਸਤ ਕਰਦੀ ਦੇਸਤ ਕਰਦੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗੇ ਮਦਦ ਨਹੀਂ ਕਰੇਗੇ ਨਾ ਹੈ ਨਾ ਹੈ ਕਾਨੂੰਨੀ ਕਾਰਵਾਈ ਵਿੱਚ ਕਾਨੂੰਨੀ ਕਾਰਵਾਈ ਵਿੱਚ ਸਖਲ ਅੰਦਾਜ਼ੀ ਸਖਲ ਅੰਦਾਜ਼ੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਸਕਾਰਯੁਗ ਦੋਸਤੋ ਫਤਿਹ ਅੱਜ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੇ ਮੇਰੇ ਨਾਲ ਜਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਲਕ ਪਿੰਕ ਲਕ ਲਕ ਪਿੰਡਾਂ ਦੇ ਸਤਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌ ਖਾਣੀਆਂ ਕਿਤੇ ਕਿਸੇ ਵੀ ਜਿਹੜਾ ਨਸ਼ਾ ਤਸ ਕਰਾ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌ ਖਾਣਗੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀਂ ਅਸੀਂ ਫਲਾਗ ਸੰਗ ਦੇ ਵਾਸਨ ਸਰਪੰਚ ਸੂਬਾ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਅਨੂ ਸ਼ੁਰੂ ਕੀਤੀ ਮਹੱਮਾ ਸ਼ੁਰੂ ਕੀਤੀ ਮਹੱਮਾ ਜੋਤ ਨਸ਼ਿਆ ਬਰੁੱਧ ਜੋਤ ਨਸ਼ਿਆ ਬਰੁੱਧ ਦੀ ਭਰਪੂਰ ਸ਼ਬਦਾਂ ਵਿੱਚ ਦੀ ਭਰਪੂਰ ਸ਼ਬਦਾਂ ਵਿੱਚ ਸਲਾਹਾਂ ਸਲਾਹਾਂ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਂ ਸਾਰੇ ਅਸੀਂ ਸਾਰੇ ਪਰਮਾਤਮਾ ਨੂੰ ਪਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌਂ ਖਾਂਦੇ ਹਾਂ ਸੌਂ ਖਾਂਦੇ ਹਾਂ ਕਿ ਸਾਡੀ ਪੰਚਾਇਤ ਤੇ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਚਾ ਫਟਕ ਡਰੱਗ ਫਟਕ ਦੇ ਤਸ਼ਕਰ ਦੀ ਦੇ ਤਸ਼ਕਰ ਦੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗੇ ਮਦਦ ਨਹੀਂ ਕਰੇਗੇ ਨਹੀਂ ਨਹੀਂ ਪਰੂਨੀ ਕਾਰਵਾਈ ਵਿੱਚ ਪਰੂਨੀ ਕਾਰਵਾਈ ਵਿੱਚ ਸਖਲੰਦਾਜੀ ਸਖਲੰਦਾਜੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਬਹੁਤ ਹੀ ਸਤਿਕਾਰਯੋਗ ਦੋਸਤੋ ਫਤਿਹ ਅੱਜ ਕਰਦੇ ਆ ਰੈਕਟੂਰੀ ਕਾਲ ਸਾਹਿਬ ਦੇ ਬੱਲੇ ਮੈਂ ਤੇ ਮੇਰੇ ਨਾਲ ਜਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਵੱਖ-ਵੱਖ ਪਿੰਡਾਂ ਦੇ ਸਤਿਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌਹ ਖਾਣੀਆਂ ਕਿਸੇ ਵੀ ਜਿਹੜਾ ਨਸ਼ਾ ਬਸ ਕਰਾ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌਹ ਖਾਣਗੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀਂ ਅਸੀਂ ਫਲਾਕ ਸੰਗ ਦੇ ਫਲਾਕ ਸੰਗ ਦੇ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂ ਕੀਤੀ ਮਹੱਮਾ ਸ਼ੁਰੂ ਕੀਤੀ ਮਹੱਮਾ ਜੋਤ ਨਸ਼ਿਆਂ ਵਿਰੁੱਧ ਜੋਤ ਨਸ਼ਿਆਂ ਵਿਰੁੱਧ ਦੀ ਭਰਪੂਰ ਸ਼ਬਦਾਂ ਵਿੱਚ ਦੀ ਭਰਪੂਰ ਸ਼ਬਦਾਂ ਵਿੱਚ ਸਲਾਹਗਾ ਸਲਾਹਗਾ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਂ ਸਾਰੇ ਅਸੀਂ ਸਾਰੇ ਪਰਮਾਤਮਾ ਨੂੰ ਪਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌਂ ਖੰਦੇ ਹਾਂ ਸੌਂ ਖੰਦੇ ਹਾਂ ਕਿ ਸਾਡੀ ਪੰਚਾਇਤ ਤੇ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਜਾਂ ਸੰਥੈਟਿਕ ਡਰੱਗ ਸੰਥੈਟਿਕ ਡਰੱਗ ਦੇ ਤਸਕਰ ਦੀ ਦੇ ਨਸਰ ਦੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗੇ ਮਦਦ ਨਹੀਂ ਕਰੇਗੇ ਨਾਹੀਂ ਨਾਹੀਂ ਪਰਉਨੇ ਕਾਰਵਾਈ ਵਿੱਚ ਪਰਉਨੇ ਕਾਰਵਾਈ ਵਿੱਚ ਸਖਲ ਅੰਦਾਜ਼ੀ ਸਖਲ ਅੰਦਾਜ਼ੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਸਤਿਕਾਰਯੋਗ ਦੋਸਤੋ ਫਤਿਹ ਅੱਜ ਕਰਦੇ ਆ ਰੈਕਟਰ ਜੀ ਕਾ ਸਾਥ ਰੈਕਟਰ ਜੀ ਦੇ ਪੱਤੇ ਮੈਂ ਤੇ ਮੇਰੇ ਨਾਲ ਜਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਵਕ ਵਕ ਪਿੰਡਾਂ ਦੇ ਸਤਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌਹ ਖਾਣੀਆਂ ਇੱਕ ਦੇ ਕਿਸੇ ਵੀ ਜਿਹੜਾ ਨਸ਼ਾ ਤਸਕਰਾ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌਹ ਖਾਣਗੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀ ਅਸੀ ਫਲਾਗ ਸੰਗ ਦੇ ਫਲਾਗ ਸੰਗ ਦੇ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਗੁਰੂ ਕੀ ਧੀ ਮਹੰਮਾ ਗੁਰੂ ਕੀ ਧੀ ਮਹੰਮਾ ਜੋਤ ਨਸ਼ਿਆ ਬਰਦ ਜੋਤ ਨਸ਼ਿਆ ਬਰਦ ਦੀ ਪਰਪੂਰ ਸ਼ਬਦਾਂ ਵਿੱਚ ਦੀ ਪਰਪੂਰ ਸ਼ਬਦਾਂ ਵਿੱਚ ਸਲਾਹ ਕਰਾਂ ਸਲਾਹ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਂ ਸਾਰੇ ਅਸੀਂ ਸਾਰੇ ਪ੍ਰਮਾਤਮਾ ਨੂੰ ਪ੍ਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌਂ ਖੰਦੇ ਹਾਂ ਸੌਂ ਖੰਦੇ ਹਾਂ ਕਿ ਸਾਡੀ ਪੰਚਾਇਤ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਜਾਂ ਸੰਫਾਇਟਿਕ ਡਰੱਗ ਸੰਫਾਇਟਿਕ ਡਰੱਗ ਦੇ ਤਸਕਰ ਦੀ ਦੇਸਤਗੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗੇ ਮਦਦ ਨਹੀਂ ਕਰੇਗੇ ਨਾਹੀਂ ਨਾਹੀਂ ਕਾਨੂੰਨੀ ਕਾਰਵਾਈ ਵਿੱਚ ਕਾਨੂੰਨੀ ਕਾਰਵਾਈ ਵਿੱਚ ਤਖਲ ਅੰਦਾਜ਼ੀ ਤਖਲ ਅੰਦਾਜ਼ੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮਾਹਤਵੇ ਬਹੁਤ ਹੀ ਸਤਿਕਾਰਯੋਗ ਦੋਸਤੋ ਫਤਿਹ ਅੱਜ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮੈਂ ਤੇ ਮੇਰੇ ਨਾਲ ਜਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਵੱਖ-ਵੱਖ ਪਿੰਡਾਂ ਦੇ ਸਤਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌਹ ਖਾਣੀਆਂ ਇੱਕ ਦੇ ਕਿਸੇ ਵੀ ਜਿਹੜਾ ਨਸ਼ਾ ਤਸਕਰ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌਹ ਖਾਣਗੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀਂ ਅਸੀਂ ਫਲਾਗ ਸੰਗਤ ਦੇ ਫਲਾਗ ਸੰਗਤ ਦੇ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਰੋ ਕੀਤੀ ਮਹੱਮਾ ਤੁ ਨੂੰ ਕੀਤੀ ਮਹੱਮਾ ਜੋਤ ਨਸ਼ਿਆ ਬਰਦ ਜੋਤ ਨਸ਼ਿਆ ਬਰਦ ਦੀ ਭਰਪੂਰ ਸ਼ਬਦਾਂ ਵਿੱਚ ਦੀ ਭਰਪੂਰ ਸ਼ਬਦਾਂ ਵਿੱਚ ਸਲਾਹ ਕਰਾਂ ਸਲਾਹ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਂ ਸਾਰੇ ਅਸੀਂ ਸਾਰੇ ਪ੍ਰਮਾਤਮਾ ਨੂੰ ਪ੍ਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌਂ ਖਾਂਦੇ ਹਾਂ ਸੌਂ ਖਾਂਦੇ ਹਾਂ ਕਿ ਸਾਡੀ ਪੰਚਾਇਤ ਤੇ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਜਾਂ ਸੰਥਾਟਿਕ ਡਰੱਗ ਸੰਥਾਟਿਕ ਡਰੱਗ ਦੇ ਤਸਕਰ ਦੀ ਦੇ ਦਸਤਖਤ ਦੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਮਦਦ ਨਹੀਂ karenge ਮਦਦ ਨਹੀਂ karenge ਨਾ ਹੀ ਨਾ ਹੀ ਪਰੂਨੀ ਕਾਰਵਾਈ ਵਿੱਚ ਪਰੂਨੀ ਕਾਰਵਾਈ ਵਿੱਚ ਸਖਲ ਅੰਦਾਜ਼ੀ ਸਖਲ ਅੰਦਾਜ਼ੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੌਤੀ ਸਕਾਰਯੁਗ ਦੋਸਤੋ ਫਤਿਹ ਅੱਜ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੇ ਮੇਰੇ ਨਾਲ ਜਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਵੱਖ-ਵੱਖ ਪਿੰਡਾਂ ਦੇ ਸਤਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌਹ ਖਾਣੀਆਂ ਇੱਕ ਦੇ ਕਿਸੇ ਵੀ ਜਿਹੜਾ ਨਸ਼ਾ ਬਸ ਕਰਾ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌਹ ਖਾਣਗੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀਂ ਅਸੀਂ ਫਲਾਕ ਸੰਗ ਦੇ ਫਲਾਕ ਸੰਗ ਦੇ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਅਨੂ ਰੋ ਕੀਤੀ ਮਹਮਾ ਰੋ ਕੀਤੀ ਮਹਮਾ ਜੋਤ ਨਸ਼ਿਆ ਬਰੁੱਧ ਜੋਤ ਨਸ਼ਿਆ ਬਰੁੱਧ ਦੀ ਭਰਪੂਰ ਸ਼ਬਦਾਂ ਵਿੱਚ ਦੀ ਭਰਪੂਰ ਸ਼ਬਦਾਂ ਵਿੱਚ ਸਲਾਹ ਕਰਦੇ ਹਾਂ ਸਲਾਹ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਂ ਸਾਰੇ ਅਸੀਂ ਸਾਰੇ ਰਮਾਤਮਾ ਨੂੰ ਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌ ਖਾਂਦੇ ਹਾਂ ਸੌ ਖਾਂਦੇ ਹਾਂ ਕਿ ਸਾਡੀ ਪੰਚਾਇਤ ਤੇ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਚਾਹ ਯਾਨ ਸੰਥੈਟਿਕ ਡਰੱਗ ਸੰਥੈਟਿਕ ਡਰੱਗ ਦੇ ਤਸ਼ਕਰ ਦੀ ਦੇ ਤਸ਼ਕਰ ਦੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗੇ ਮਦਦ ਨਹੀਂ ਕਰੇਗੇ ਨਾ ਹੈ ਨਾ ਹੈ ਨੇ ਕਾਰਵਾਈ ਵਿੱਚ ਕਾਰਵਾਈ ਵਿੱਚ ਸਖਲ ਅੰਦਾਜ਼ੀ ਸਖਲ ਅੰਦਾਜ਼ੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਸਕਾਰਾਤਮਕ ਦੋਸਤੋ ਫਤਿਹ ਅੱਜ ਕਰਦੇ ਆ ਵੈਕਟਰੀ ਕਾ ਸਾਥ ਵੈਕਟਰੀ ਦੇ ਪਤੇ ਮੈਂ ਤੇ ਮੇਰੇ ਨਾਲ ਜਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਵਕਤ ਵਕਤ ਪਿੰਡਾਂ ਦੇ ਸਤਿਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌਹ ਖਾਣੀਆਂ ਇੱਕ ਦੇ ਕਿਸੇ ਵੀ ਜਿਹੜਾ ਨਸ਼ਾ ਬਸ ਕਰਾ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌਹ ਖਾਣਗੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀਂ ਫਲਾਗ ਸੰਗਤ ਫਲਾਗ ਸੰਗਤ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਮਨੋ ਸ਼ੁਰੂ ਕੀਤੀ ਮਹੱਮਾ ਸ਼ੁਰੂ ਕੀਤੀ ਮਹੱਮਾ ਜੋਤ ਨਸ਼ਿਆ ਬਰਦ ਜੋਤ ਨਸ਼ਿਆ ਬਰਦ ਦੀ ਪਰਪੂਰ ਸ਼ਬਦਾਂ ਵਿੱਚ ਦੀ ਪਰਪੂਰ ਸ਼ਬਦਾਂ ਵਿੱਚ ਸਲਾਹਗਾ ਸਲਾਹਗਾ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਂ ਸਾਰੇ ਅਸੀਂ ਸਾਰੇ ਪ੍ਰਮਾਤਮਾ ਨੂੰ ਪ੍ਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌਂ ਖੰਦੇ ਹਾਂ ਸੌਂ ਖੰਦੇ ਹਾਂ ਕਿ ਸਾਡੀ ਪੰਚਾਇਤ ਤੇ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਜਾਂ ਸੰਥਾਟਿਕ ਡਰੱਗ ਸੰਥਾਟਿਕ ਡਰੱਗ ਦੇ ਤਸਕਰ ਦੀ ਦੇਸਤਖਰ ਦੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗੇ ਮਦਦ ਨਹੀਂ ਕਰੇਗੇ ਨਾਹੀਂ ਨਾਹੀਂ ਪਰੂਨੀ ਕਾਰਵਾਈ ਵਿੱਚ ਪਰੂਨੀ ਕਾਰਵਾਈ ਵਿੱਚ ਤਖਲ ਅੰਦਾਜ਼ੀ ਤਖਲ ਅੰਦਾਜ਼ੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਸਕਾਰਯੁਗ ਦੋਸਤੋ ਫਤਿਹ ਅੱਜ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੇ ਮੇਰੇ ਨਾਲ ਜਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਵੱਖ-ਵੱਖ ਪਿੰਡਾਂ ਦੇ ਸਤਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌਹ ਖਾਣੀਆਂ ਇੱਕ ਦੇ ਕਿਸੇ ਵੀ ਜਿਹੜਾ ਨਸ਼ਾ ਤਸਕਰਾ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌਹ ਖਾਣਗੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀਂ ਫਲਾਗ ਸੰਗਤ ਦੇ ਵਾਸੀ ਸੰਗਤ ਦੇ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸੁਰੂ ਕੀਤੀ ਮਹੱਮਾ ਸੁਰੂ ਕੀਤੀ ਮਹੱਮਾ ਜੋਤ ਨਸ਼ਿਆ ਬਰੁੱਧ ਜੋਤ ਨਸ਼ਿਆ ਬਰੁੱਧ ਦੀ ਪਰਪੂਰ ਸ਼ਬਦਾਂ ਵਿੱਚ ਦੀ ਪਰਪੂਰ ਸ਼ਬਦਾਂ ਵਿੱਚ ਸਲਾਹਗਾ ਸਲਾਹਗਾ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਂ ਸਾਰੇ ਅਸੀਂ ਸਾਰੇ ਪਰਮਾਤਮਾ ਨੂੰ ਪਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌਂ ਖੰਦੇ ਹਾਂ ਸੌਂ ਖੰਦੇ ਹਾਂ ਕਿ ਸਾਡੀ ਪੰਚਾਇਤ ਤੇ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਜਾਂ ਸੰਥੈਟਿਕ ਡਰੱਗ ਸੰਥੈਟਿਕ ਡਰੱਗ ਦੇ ਤਸਕਰ ਦੀ ਦੇ ਤਸਕਰ ਦੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗੇ ਮਦਦ ਨਹੀਂ ਕਰੇਗੇ ਨਾ ਹੈ ਨਹੀਂ ਕ੍ਰੋਨੀਕਾਰਵਾਈ ਵਿੱਚ ਕ੍ਰੋਨੀਕਾਰਵਾਈ ਵਿੱਚ ਸਖਲ ਅੰਦਾਜ਼ੀ ਸਖਲ ਅੰਦਾਜ਼ੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਸਤਿਕਾਰਯੋਗ ਦੋਸਤੋ ਫਤਿਹ ਅੱਜ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੇ ਮੇਰੇ ਨਾਲ ਜਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਵਕ ਵਕ ਪਿੰਡਾਂ ਦੇ ਸਤਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌਹ ਖਾਣੀਆਂ ਇੱਕ ਦੇ ਕਿਸੇ ਵੀ ਜਿਹੜਾ ਨਸ਼ਾ ਤਸ ਕਰਾ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌਹ ਖਾਣਗੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀਂ ਅਸੀਂ ਫਲਾਗ ਸੰਗਤ ਦੇ ਫਲਾਗ ਸੰਗਤ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਹਾਣੂ ਸ਼ੁਰੂ ਕੀਤੀ ਮਹੱਮਾ ਸ਼ੁਰੂ ਕੀਤੀ ਮਹੱਮਾ ਜੋਤ ਨਸ਼ਿਆ ਬਰੁੱਧ ਜੋਤ ਨਸ਼ਿਆ ਬਰੁੱਧ ਦੀ ਭਰਪੂਰ ਸ਼ਬਦਾਂ ਵਿੱਚ ਦੀ ਭਰਪੂਰ ਸ਼ਬਦਾਂ ਵਿੱਚ ਸਲਾਹਾਂ ਸਲਾਹਾਂ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਂ ਸਾਰੇ ਅਸੀਂ ਸਾਰੇ ਪਰਮਾਤਮਾ ਨੂੰ ਪਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌਂ ਖਾਂਦੇ ਹਾਂ ਸੌਂ ਖਾਂਦੇ ਹਾਂ ਕਿ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਜਾਂ ਸੰਥੈਟਿਕ ਡਰੱਗ ਸੰਥੈਟਿਕ ਡਰੱਗ ਸ਼ਕਰਦੀ ਜੇ ਦਾ ਸਰਦੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗੇ ਮਦਦ ਨਹੀਂ ਕਰੇਗੇ ਨਹੀਂ ਨਹੀਂ ਕਾਨੂੰਨੀ ਕਾਰਵਾਈ ਵਿੱਚ ਕਾਨੂੰਨੀ ਕਾਰਵਾਈ ਵਿੱਚ ਸਖਲ ਅੰਦਾਜ਼ੀ ਸਖਲ ਅੰਦਾਜ਼ੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਬਹੁਤ ਹੀ ਸਤਿਕਾਰਯੋਗ ਦੋਸਤੋ ਫਤਿਹ ਅੱਜ ਕਰਦੇ ਆ ਵੈਟਰੂਨੀ ਕਾਲ ਸਾਹਿਬ ਦੇ ਪਤੇ ਮੈਂ ਤੇ ਮੇਰੇ ਨਾਲ ਜਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਵਕ ਵਕ ਪਿੰਡਾਂ ਦੇ ਸਤਿਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌਹ ਖਾਣੀ ਹੈ ਕਿ ਕਿਸੇ ਵੀ ਜਿਹੜਾ ਨਸ਼ਾ ਤਸਕਰਾ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌਹ ਖਾਣਗੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀਂ ਅਸੀਂ ਫਲਾਕ ਸੰਗ ਦੇ ਫਲਾਕ ਸੰਗ ਦੇ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਅਨੋ ਸਰੋ ਕੀਤੀ ਮਹੱਮਾ ਗੁਰੂ ਕੀਤੀ ਮਹੱਮਾ ਜੋਤ ਨਸ਼ਿਆ ਅਮਰੁੱਧ ਜੋਤ ਨਸ਼ਿਆ ਅਮਰੁੱਧ ਦੀ ਭਰਪੂਰ ਸ਼ਬਦਾਂ ਵਿੱਚ ਦੀ ਭਰਪੂਰ ਸ਼ਬਦਾਂ ਵਿੱਚ ਸਲਾਹਾਂ ਸਲਾਹ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਂ ਸਾਰੇ ਅਸੀਂ ਸਾਰੇ ਪ੍ਰਮਾਤਮਾ ਨੂੰ ਪ੍ਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌਂ ਖੰਦੇ ਹਾਂ ਸੌਂ ਖੰਦੇ ਹਾਂ ਕਿ ਸਾਡੀ ਪੰਚਾਇਤ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਜਾਂ ਸੰਥੈਟਿਕ ਡਰੱਗ ਸੰਥੈਟਿਕ ਡਰੱਗ ਦੇ ਤਸਕਰ ਦੀ ਦੇ ਤਸਕਰ ਦੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗੇ ਮਦਦ ਨਹੀਂ ਕਰੇਗੇ ਨਾਹੀਂ ਨਾਹੀਂ ਕ੍ਰੋਨੀਕਾਰਵਾਈ ਵਿੱਚ ਕ੍ਰੋਨੀਕਾਰਵਾਈ ਵਿੱਚ ਸਖਲੰਦਾਤੀ ਸਖਲੰਦਾਤੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੌਤੀ ਸਰਕਾਰ ਜੀ ਦੇ ਉਸ ਤੋਂ ਫਤਿਹ ਅੱਜ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੇ ਮੇਰੇ ਨਾਲ ਜਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਵੱਖ-ਵੱਖ ਪਿੰਡਾਂ ਦੇ ਸਤਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌਹ ਖਾਣੀਆਂ ਕਿਤੇ ਕਿਸੇ ਵੀ ਜਿਹੜਾ ਨਸ਼ਾ ਤਸਕਰਾ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌਹ ਖਾਣਗੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀਂ ਅਸੀਂ ਫਲਾਕ ਸੰਗ ਦੇ ਫਲਾਕ ਸੰਗ ਦੇ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਵੱਲੋਂ ਸਰੋ ਕੀ ਕੀ ਮਹੱਮਾ ਸਰੋ ਕੀ ਕੀ ਮਹੱਮਾ ਜੋਤ ਨਸ਼ਿਆਂ ਵਿਰੁੱਧ ਜੋਤ ਨਸ਼ਿਆਂ ਵਿਰੁੱਧ ਦੀ ਪਰਪੂਰ ਸ਼ਬਦਾਂ ਵਿੱਚ ਦੀ ਪਰਪੂਰ ਸ਼ਬਦਾਂ ਵਿੱਚ ਸਲਾਹਾਂ ਸਲਾਹਾਂ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਂ ਸਾਰੇ ਅਸੀਂ ਸਾਰੇ ਪਰਮਾਤਮਾ ਨੂੰ ਪਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌਂ ਖੰਦੇ ਹਾਂ ਸੌਂ ਖੰਦੇ ਹਾਂ ਕਿ ਸਾਡੀ ਪੰਚਾਇਤ ਤੇ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਜਾਂ ਸੰਫਾਇਟਿਕ ਡਰੱਗ ਸੰਫਾਇਟਿਕ ਡਰੱਗ ਦੇ ਤਸਕਰ ਦੀ ਦੇਸਤਗੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗੇ ਮਦਦ ਨਹੀਂ ਕਰੇਗੇ ਨਹੀਂ ਹੈ ਨਹੀਂ ਕਾਨੂੰਨੀ ਕਾਰਵਾਈ ਵਿੱਚ ਕਾਨੂੰਨੀ ਕਾਰਵਾਈ ਵਿੱਚ ਸਖਲ ਅੰਦਾਜ਼ੀ ਸਖਲ ਅੰਦਾਜ਼ੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੌਤੀ ਸਕਾਰਜੁਗ ਰੂਪ ਤੋਂ ਫਤਿਹ ਅੱਜ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੇ ਮੇਰੇ ਨਾਲ ਜਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਵੱਖ-ਵੱਖ ਪਿੰਡਾਂ ਦੇ ਸਤਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌਹ ਖਾਣੀਆਂ ਕਿਸੇ ਵੀ ਜਿਹੜਾ ਨਸ਼ਾ ਤਸ ਕਰਾ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌਹ ਖਾਣਗੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀਂ ਅਸੀਂ ਫਲਾਗ ਸੰਗ ਦੇ ਫਲਾਗ ਸੰਗ ਦੇ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂ ਕੀਤੀ ਮਹੱਮਾ ਸ਼ੁਰੂ ਕੀਤੀ ਮਹੱਮਾ ਜੋਤ ਨਸ਼ਿਆਂ ਵਿਰੁੱਧ ਜੋਤ ਨਸ਼ਿਆਂ ਵਿਰੁੱਧ ਦੀ ਭਰਪੂਰ ਸ਼ਬਦਾਂ ਵਿੱਚ ਦੀ ਭਰਪੂਰ ਸ਼ਬਦਾਂ ਵਿੱਚ ਸਲਾਹਾਂ ਸਲਾਹਾਂ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਂ ਸਾਰੇ ਅਸੀਂ ਸਾਰੇ ਪ੍ਰਮਾਤਮਾ ਨੂੰ ਪ੍ਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌਂ ਖੰਦੇ ਹਾਂ ਸੌਂ ਖੰਦੇ ਹਾਂ ਕਿ ਸਾਡੀ ਪੰਚਾਇਤ ਤੇ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਜਾਂ ਸੰਥੈਟਿਕ ਡਰੱਗ ਸੰਥੈਟਿਕ ਡਰੱਗ ਦੇ ਤਸਕਰ ਦੀ ਦੇ ਤਸਕਰ ਦੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗੇ ਮਦਦ ਨਹੀਂ ਕਰੇਗੇ ਨਾ ਹੈ ਨਾ ਹੈ ਕਾਨੂੰਨੀ ਕਾਰਵਾਈ ਵਿੱਚ ਕਾਨੂੰਨੀ ਕਾਰਵਾਈ ਵਿੱਚ ਤਖਲ ਅੰਦਾਜ਼ੀ ਤਖਲ ਅੰਦਾਜ਼ੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਸਤਿਕਾਰਯੋਗ ਦੋਸਤੋ ਫਤਿਹ ਅੱਜ ਕਰਦੇ ਆ ਵੈਟ ਦੀ ਕਾਰਸਾ ਵੈਟ ਦੇ ਪਤੇ ਮੈਂ ਤੇ ਮੇਰੇ ਨਾਲ ਜਿਲ੍ਹਾ ਬਠਿੰਡਾ ਦੇ ਬਲਾਕ ਸੰਗਤ ਦੇ ਵਕ ਵਕ ਪਿੰਡਾਂ ਦੇ ਸਤਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌਹ ਖਾਣੀਆਂ ਕਿਸੇ ਵੀ ਜਿਹੜਾ ਨਸ਼ਾ ਤਸਕਰਾ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌਹ ਖਾਣਗੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀਂ ਅਸੀਂ ਫਲਾਕ ਸੰਗ ਦੇ ਫਲਾਕ ਸੰਗ ਦੇ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂ ਕੀਤੀ ਮਹੱਮਾ ਸ਼ੁਰੂ ਕੀਤੀ ਮਹੱਮਾ ਜੋਤ ਨਸ਼ਿਆ ਬਰੁੱਧ ਜੋਤ ਨਸ਼ਿਆ ਬਰੁੱਧ ਦੀ ਭਰਪੂਰ ਸ਼ਬਦਾਂ ਵਿੱਚ ਦੀ ਭਰਪੂਰ ਸ਼ਬਦਾਂ ਵਿੱਚ ਸਲਾਹਾਂ ਸਲਾਹ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਨ ਸਾਰੇ ਅਸੀਨ ਸਾਰੇ ਪਰਮਾਤਮਾ ਨੂੰ ਪਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌਂ ਖਾਂਦੇ ਹਾਂ ਸੌਂ ਖਾਂਦੇ ਹਾਂ ਕਿ ਸਾਡੀ ਪੰਚਾਇਤ ਤੇ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਚਾਰ ਭਾਰਤਿਕ ਡਰੱਗ ਸੰਗਠਨ ਦੇ ਤਸਕਰ ਦੀ ਦੇਸਤਾਨੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗੇ ਮਦਦ ਨਹੀਂ ਕਰੇਗੀ ਨਾ ਹੈ ਨਾ ਹੈ ਗਰੋਨੀ ਕਾਰਵਾਈ ਵਿੱਚ ਗਰੋਨੀ ਕਾਰਵਾਈ ਵਿੱਚ ਤਖਲ ਅੰਦਾਜ਼ੀ ਤਖਲ ਅੰਦਾਜ਼ੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਤਕਾਰਯੋਗ ਦੋਸਤੋ ਫਤਿਹ ਅੱਜ ਕਰਦੇ ਆ ਵੈਟ ਦੀ ਕਾਰਸਾ ਵੈਟ ਦੇ ਪੱਤੇ ਮੈਂ ਤੇ ਮੇਰੇ ਨਾਲ ਜਲਾ ਬਠੰਡਾ ਦੇ ਬਲਾਕ ਸੰਗਤ ਦੇ ਵਕ ਵਕ ਪਿੰਡਾਂ ਦੇ ਸਤਕਾਰਯੋਗ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸੌਹ ਖਾਣੀਆਂ ਕਿਤੇ ਕਿਸੇ ਵੀ ਜਿਹੜਾ ਨਸ਼ਾ ਬਸ ਕਰਾ ਉਸ ਦੀ ਮਦਦ ਨਹੀਂ ਕਰਨੀ ਸੋ ਬੇਨਤੀ ਹੈ ਸਾਰੇ ਸਰਪੰਚ ਸਾਹਿਬ ਸੌਹ ਖਾਣਗੇ ਤੇ ਮੇਰਾ ਸਾਥ ਦੇਣਗੇ ਬੇਨਤੀ ਹੈ ਅਸੀਂ ਫਲਾਕ ਸੰਗ ਦੇ ਫਲਾਕ ਸੰਗ ਦੇ ਸਮੂਹ ਸਰਪੰਚ ਸਮੂਹ ਸਰਪੰਚ ਪੰਜਾਬ ਸਰਕਾਰ ਪੰਜਾਬ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਅਨੁਮੋ ਸ਼ੁਰੂ ਕੀਤੀ ਮਹੱਮਾ ਸ਼ੁਰੂ ਕੀਤੀ ਮਹੱਮਾ ਜੋਤ ਨਸ਼ਿਆ ਬਰੁੱਧ ਜੋਤ ਨਸ਼ਿਆ ਬਰੁੱਧ ਦੀ ਭਰਪੂਰ ਸ਼ਬਦਾਂ ਵਿੱਚ ਦੀ ਭਰਪੂਰ ਸ਼ਬਦਾਂ ਵਿੱਚ ਸਲਾਹਾਂ ਸਲਾਹਾਂ ਅਤੇ ਸਮਰਥਨ ਕਰਦੇ ਹਾਂ ਅਤੇ ਸਮਰਥਨ ਕਰਦੇ ਹਾਂ ਅਸੀਂ ਸਾਰੇ ਅਸੀਂ ਸਾਰੇ ਪਰਮਾਤਮਾ ਨੂੰ ਪਰਮਾਤਮਾ ਨੂੰ ਹਾਜ਼ਰ ਜਾਣ ਕੇ ਹਾਜ਼ਰ ਜਾਣ ਕੇ ਸੌਂ ਖੰਦੇ ਹਾਂ ਸੌਂ ਖੰਦੇ ਹਾਂ ਕਿ ਸਾਡੀ ਪੰਚਾਇਤ ਸਾਡੀ ਪੰਚਾਇਤ ਕਿਸੇ ਵੀ ਚਿੱਟੇ ਕਿਸੇ ਵੀ ਚਿੱਟੇ ਜਾਂ ਸੰਥਾਟਿਕ ਡਰੱਗ ਸੰਥਾਟਿਕ ਡਰੱਗ ਦੇ ਤਸਕਰ ਦੀ ਦੇ ਵਸਤਵ ਦੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕਰੇਗੇ ਮਦਦ ਨਹੀਂ ਕਰੇਗੇ ਨਾ ਹੈ ਨਾ ਹੈ ਕ੍ਰੋਨੀ ਕਾਰਵਾਈ ਵਿੱਚ ਕ੍ਰੋਨੀ ਕਾਰਵਾਈ ਵਿੱਚ ਤਖਲਾਂ ਦਾਜੀ ਤਖਲਾਂ ਦਾਜੀ ਕੀਤੀ ਜਾਵੇਗੀ ਕੀਤੀ ਜਾਵੇਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ